السلام علیکم۔ امید کرنی آں تسیں سارے خیریت نال ہووو گے۔ وکرم مجیٹھیا بھائی امرتپال ਦੇ ਖਿਲਾਫ اینا ਜ਼ਹਿਰ کیوں اگل رہیا؟ اوہناں ਦੇ ਪਰਿਵਾਰ ਨੂੰ کیوں بدنام ਕਰਨ ਡਿਆ ہیگا وا؟ کیوں اوہناں ਤੇ ਤਰ੍ਹਾਂ ਤਰ੍ਹਾਂ ਦੇ ਵੱਡੇ ਵੱਡੇ ਇਲਜ਼ਾਮ ਲਾ رہیا ہیگا وا؟ اس ਦੀ ਵਜ੍ਹਾ کی ہے؟ ایہہ اسیں اج ਦੀ ਵੀਡੀਓ ਦੇ ਵਿੱਚ ਜਾਣਾਂ گے۔ ਸੋ ਚੱਲ ਕੇ ਵੀਡੀਓ ਵੇਖਨੇ آں، ਫਿਰ ਕਰਨੇ آں ਉਸ ਤੇ ਵਿਚਾਰ۔
ਜੋ ਅੱਜ ਆਪਾਂ ਗੱਲਬਾਤ ਕਰਾਂਗੇ, ਉਹ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਮੁੱਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਹੋਇਆ। ਵੱਡੀ ਖਬਰ ਤੁਹਾਨੂੰ ਸੁਣਾਉਣੇ ਆ। ਕੀ ਅਪਡੇਟ ਨਵੀਂ ਆਈ ਆ, ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਅਸੀਂ ਖਬਰ ਦੱਸਦੇ ਆ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈਗਾ ਕਿ ਮਜੀਠੀਆ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰਕੁਸ਼ੀ ਕਰ ਰਿਹਾ, ਫੇਕ ਆਡੀਓ ਵੀਡੀਓ ਚੈਟਾਂ ਬਣਾ ਰਿਹਾ ਗਾ। ਅੱਜ ਲੋਕਾਂ ਦੇ ਸਵਾਲ ਸਭ ਤੋਂ ਵੱਡੇ ਇਹ ਨੇ ਮਜੀਠੀਏ ਨੂੰ ਕਿ ਜੇਕਰ ਮਜੀਠੀਆ ਸੱਚਾ ਹੁੰਦਾ, ਜੇ ਇਸ ਕੋਲ ਸਾਰਾ ਕੁਝ ਹੁੰਦਾ, ਤਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ MP ਬਣਿਆ ਸੀ ਤਾਂ ਉਹਦੇ ਸਾਰਾ ਕੁਝ ਮੂਹਰੇ ਧਰ ਦਿੰਦਾ। ਤਾਂ ਇੱਥੋਂ ਸਾਫ਼ ਜ਼ਾਹਰ ਹੁੰਦਾ ਗਾ ਕਿ ਜਿਹੜਾ ਸਾਰਾ ਕੁਝ ਨਕਲੀ ਬਣਾਇਆ ਗਾ। ਮਜੀਠੀਏ ਪਿੱਛੇ ਕੌਣ ਖੜ੍ਹਾ ਗਾ, ਇਹ ਸਭ ਨੂੰ ਪਤਾ ਗਾ। ਤੇ ਦੂਜੇ ਦਾ ਸਵਾਲ ਲੋਕਾਂ ਦੇ ਇਹ ਵੀ ਆ ਕਿ ਮਜੀਠੀਆ ਡਰੱਗ ਦਾ ਇੱਕ ਬਹੁ ਕਰੋੜੀਆ, ਜਿਹਦਾ ਭੋਲਾ ਗਾ, ਜਗਦੀਸ਼ ਭੋਲਾ, ਉਹਨੇ ਨਾਂ ਲੈਤਾ ਸੀ। ਡਰੱਗ ਦੇ ਮਾਮਲੇ ਦੇ ਵਿੱਚ ਮਜੀਠੀਆ ਜਿਹੜਾ ਜੇਲ੍ਹ ਦੇ ਵਿੱਚ ਵੀ ਜਿਹੜਾ ਸਮਾਂ ਲਾ ਕੇ ਆਇਆ, ਕਰੀਬ 6 ਮਹੀਨੇ। ਹੁਣ ਲੋਕਾਂ ਦੇ ਵੱਡੇ ਸਵਾਲ ਆ ਕਿ ਭਗਵੰਤ ਮਾਨ ਫੜ੍ਹਾਂ ਮਾਰਦਾ ਸੀ ਕਿ ਮੈਂ ਮਜੀਠੀਏ ਨੂੰ ਟੰਗ ਦੂੰਗਾ, ਮੈਂ ਸੁਖਬੀਰ ਬਾਦਲ ਨੂੰ ਟੰਗ ਦੂੰਗਾ, ਮੈਂ ਬੇਅਦਬੀ ਵਾਲੇ ਦੋਸ਼ੀਆਂ ਨੂੰ ਟੰਗ ਦੂੰਗਾ। ਭਗਵੰਤ ਮਾਨ ਦੀ ਸਰਕਾਰ 3 ਸਾਲ ਤੋਂ ਪਲੱਸ ਹੋ ਚੱਲੀ ਆ, ਨਾ ਮਜੀਠੀਆ ਫੜਿਆ ਗਿਆ, ਨਾ ਸੁਖਬੀਰ ਬਾਦਲ ਫੜਿਆ ਗਿਆ, ਨਾ ਸੁੱਖ ਵਿਲਾਸ ਤੇ ਬੁਲਡੋਜ਼ਰ ਚੱਲਿਆ, ਨਾ ਜਿਹੜੀ ਉਸ ਨੂੰ ਨਹਿਰ ਜਾਂਦੀ ਆ ਉਹਦੇ ਖੇਤਾਂ ਨੂੰ, ਨਾ ਉਹ ਬੰਦ ਹੋਈ ਆ, ਨਾ ਬੇਅਦਬੀ ਦਾ ਇਨਸਾਫ ਮਿਲਿਆ, ਨਾ ਨਸ਼ਾ ਪੰਜਾਬ ਦੇ ਵਿੱਚ ਬੰਦ ਹੋਇਆ। ਸਿਰਫ ਇੱਕ ਆਪਾਂ ਕਹਿ ਦਈਏ ਕਿ ਗੱਲਾਂ ਦਾ ਕੜਾਹ ਹੀ ਰਹਿ ਗਿਆ ਭਗਵੰਤ ਮਾਨ ਕੋਲੇ ਵੀ। ਹੁਣ ਅੰਮ੍ਰਿਤਪਾਲ ਦੇ ਨਾਲ ਕਹਿੰਦੇ ਭਗਵੰਤ ਮਾਨ ਸਮਝੌਤਾ ਕਰਨ ਨੂੰ ਫਿਰਦਾ। ਸਾਡੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਸਮਝੌਤਾ ਕਰੂਗਾ ਅੰਮ੍ਰਿਤਪਾਲ ਸਿੰਘ ਦੇ ਨਾਲ, ਕਿਉਂਕਿ ਵਿਸਾਖੀ ਦਾ ਇਕੱਠ ਆ ਜਿਹੜਾ, ਉਹਨੇ ਸਾਰੀਆਂ ਸਰਕਾਰਾਂ ਦੀਆਂ ਜਿਹੜੀਆਂ ਚੂਲਾਂ ਉਹ ਹਿਲਾ ਕੇ ਰੱਖ ਦਿੱਤੀਆਂ, ਜਿਸ ਕਰਕੇ ਜਿਹੜਾ ਮਜੀਠੀਆ ਵਕਾਲਤ ਦੇ ਵਿੱਚ ਆਇਆ ਗਾ, ਜੋ ਮਜੀਠੀਆ ਅੱਜ ਅੱਗ ਬਬੂਲਾ ਹੋਇਆ ਗਾ, ਜੋ ਮਜੀਠੀਏ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਰਹੀ ਆ, ਇਹਨਾਂ ਨੂੰ ਡਰ ਕੀ ਸਤਾ ਰਿਹਾ? 2027 ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਆਏਂ ਆ ਕਿ ਜਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਰਾ ਦਈਏ ਜਾਂ ਉਸ ਦੇ ਉੱਪਰ ਇੰਨੇ ਕੇਸ ਪਵਾ ਦਈਏ ਕਿ ਉਹ ਇਲੈਕਸ਼ਨਾਂ ਦੇ ਵਿੱਚ ਖੜ੍ਹਾ ਨਾ ਹੋ ਸਕੇ। ਤਾਂ ਦੂਜਾ ਡਰ ਇਹ ਆ ਕਿ ਜਿਹੜੇ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨਾਲ ਲੋਕ ਜੁੜਦੇ ਆ, ਉਹਨਾਂ ਦੇ ਅੰਦਰ ਹੀ ਇੰਨਾ ਡਰ ਪੈਦਾ ਕਰ ਦਿਓ ਕਿ ਨੌਜਵਾਨ ਨਾ ਜੁੜਨ ਉਸ ਜਥੇਬੰਦੀ ਦੇ ਨਾਲ, ਉਸ ਪਾਰਟੀ ਦੇ ਨਾਲ। ਇਹ ਲੋਕਾਂ ਨੂੰ ਡਰਾਉਣਾ ਚਮਕਾਉਂਦੇ ਆ, ਧਮਕਾਉਣਾ ਚਾਹੁੰਦੇ ਆ। ਸਿਰਫ ਤੇ ਸਿਰਫ ਇੱਕ ਇਹ ਡਰਾਮੇਬਾਜ਼ ਆ ਮਜੀਠੀਆ। ਮੈਨੂੰ ਇਹ ਦੱਸ ਦਿਓ ਕਿ ਮਜੀਠੀਏ ਨੇ ਅੱਜ ਤੱਕ ਕਿਹੜਾ ਚੰਗਾ ਕੰਮ ਕੀਤਾ ਗਾ? ਉਹ ਤੁਸੀਂ ਇੱਕ ਲਿਆ ਕੇ ਰੱਖ ਦਿਓ ਕਿ ਭਾਈ ਮਜੀਠੀਏ ਨੇ ਆਹ ਚੰਗਾ ਕੰਮ ਕੀਤਾ ਗਾ। ਇੰਨੀ ਇਹਦੀ ਉਮਰ ਹੋ ਗਈ, MP ਬਣ ਗਿਆ, ਮਿਨਿਸਟਰ ਰਿਹਾ ਗਾ, MLA, ਸਾਰਾ ਕੁਝ, ਇਹਦੀ ਘਰ ਵਾਲੀ ਬਣੀ ਹੋਈ ਆ, ਪਰ ਹੋਇਆ ਕੱਖ ਨਹੀਂ। ਸਿਰਫ ਮੈਂ ਉਹਦੀ ਗਿੱਚੀ ਮਰੋੜ ਲੂੰ, ਮੈਂ ਉਹਦਾ ਧੌਣ ਤੇ ਗੋਡਾ ਰੱਖ ਲੂੰ, ਮੈਂ ਉਹਦੇ ਗਲਮੇ ਨੂੰ ਹੱਥ ਪਾ ਲੂੰ। ਸਿਰਫ ਇਹ ਇੱਕ ਗੁੰਡਾਗਰਦੀ ਤੋਂ ਬਿਨਾਂ ਮਜੀਠੀਏ ਦੇ ਕੋਲੇ ਕੰਮ ਹੋਰ ਕੋਈ ਨਹੀਂ। ਅੱਜ ਲੋਕ ਨੇ ਜਿਹੜਾ ਇਹ ਸਾਰਾ ਕੁਝ ਜਾਣੂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹੁਣ ਉਹ ਪਹਿਲਾਂ ਵਾਲਾ ਜ਼ਮਾਨਾ ਨਹੀਂ ਰਿਹਾ, ਸੋਸ਼ਲ ਮੀਡੀਆ ਦਾ ਯੁੱਗ ਆ। ਹੁਣ ਹਰ ਇੱਕ ਬੰਦਾ ਪਹਿਲਾਂ ਵਾਲੀਆਂ ਵੀਡੀਓ ਜਿਹੜੀਆਂ ਕਿ ਬਾਬਿਆਂ ਦੇ ਪੈਰੀਂ ਪੈਂਦਾ ਜਿਹੜਾ ਮਜੀਠੀਆ, ਲੋਕਾਂ ਨੇ ਸਭਨਾਂ ਨੇ ਲਿਆ ਕੇ ਰੱਖ ਦਿੱਤੀਆਂ। ਤੇ ਦੂਸਰੇ ਪਾਸੇ ਭਗਵੰਤ ਮਾਨ ਦੀ ਸਰਕਾਰ, ਪਤਾ ਨਹੀਂ ਕੀ ਹੋ ਗਿਆ ਭਗਵੰਤ ਮਾਨ ਨੂੰ। ਲੋਕਾਂ ਨੂੰ ਕਹਿੰਦਾ ਸੀ ਖੁਸ਼ਖਬਰੀ ਆਊ, ਖੁਸ਼ਖਬਰੀ ਆਊਗਾ। ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਉੱਤੇ ਨਜਾਇਜ਼ ਪਰਚੇ ਪਾਓ, ਕਿਸੇ ਦੇ ਨਜਾਇਜ਼ ਘਰ ਢਾਓ, ਪਰ ਜੋ ਜਾਇਜ਼ ਆ, ਜੋ ਤੁਹਾਡੇ ਕੋਲ ਸਬੂਤ ਆ, ਤੇ ਉਹਦੇ ਤਹਿਤ ਕਾਰਵਾਈ ਕਰੋ। ਕਿ ਸਿਰਫ ਅੰਮ੍ਰਿਤਪਾਲ ਸਿੰਘ ਹੀ ਜਿਹੜਾ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕਿ ਸਿਰਫ ਇਹ ਆ ਕਿ ਵੋਟਾਂ ਰਾਜਨੀਤੀ ਆ ਜਿਹੜੀ, ਵੋਟਾਂ ਦੀ ਰਾਜਨੀਤੀ ਦੇ ਵਿੱਚ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿੰਨਾ ਕੁ ਟਾਈਮ ਫਸਾ ਕੇ ਰੱਖੋਗੇ? ਦੂਸਰੇ ਪਾਸੇ ਜਿਹੜੀ ਅੱਜ ਤੁਸੀਂ ਇੱਕ ਅੰਦਾਜ਼ਾ ਹੋਰ ਲਾਓ, ਸਿਰਫ ਕੱਲਾ ਮਜੀਠੀਆ ਬੋਲ ਰਿਹਾ, ਅੱਜ ਵਿਰਸਾ ਸਿੰਘ ਵਲਟੋਹਾ ਚੁੱਪ ਆ, ਅੱਜ ਸੁਖਬੀਰ ਬਾਦਲ ਚੁੱਪ ਆ, ਅੱਜ ਨੰਨ੍ਹੀ ਸਾਂ ਵੀ ਚੁੱਪ ਆ, ਤੇ ਅੱਜ ਸਾਰੇ ਚੁੱਪ ਨੇ। ਵਿਰੋਧੀ ਧਿਰ ਵਾਲੇ ਚੁੱਪ ਨੇ, ਕਾਂਗਰਸ ਵਾਲੇ ਵੀ ਚੁੱਪ ਨੇ, ਅੱਜ ਆਮ ਆਦਮੀ ਪਾਰਟੀ ਵਾਲੇ ਵੀ ਚੁੱਪ ਨੇ। ਅੰਮ੍ਰਿਤਪਾਲ ਸਿੰਘ ਦੇ ਮਾਮਲੇ ਉੱਪਰ ਜਾਂ ਤਾਂ ਸਿਰਫ ਕੱਲਾ ਮਜੀਠੀਏ ਨੂੰ, ਜਾਂ ਤਾਂ ਇਹ ਕਹਿ ਲਓ ਕਿ ਇਹਦਾ ਦਿਮਾਗ ਦਮੂਗ ਹੱਲ ਗਿਆ, ਜਾਂ ਪੰਜ ਸੱਤ ਹੋਰ ਨੇ ਜਿਹੜੇ ਤੋਤੀ ਬਦਮਾਸ਼ ਵਰਗੇ ਨੇ ਪੰਜ ਸੱਤ ਆ, ਜਿਹਨਾਂ ਨੂੰ ਚੈਨਲਾਂ ਤੇ ਆਉਣ ਦਾ ਸ਼ੌਂਕ ਆ, ਜਿਨ੍ਹਾਂ ਨੂੰ ਡਿਬੇਟਾਂ ਦੇ ਵਿੱਚ ਬਹਿਣ ਦਾ ਸ਼ੌਂਕ ਆ। ਜਿਹੜੇ ਤੁਸੀਂ ਐਂ ਕਰਦੇ ਹੋ, ਤੁਸੀਂ ਵਕੀਲ ਸਾਹਿਬ ਅਮਾਨ ਸਿੰਘ ਖਾਰੇ ਨੂੰ ਕਹਿੰਦੇ ਆ, ਤੁਸੀਂ ਜੀ ਉਹਦੇ ਤੇ ਡੈਫਾਮੇਸ਼ਨ ਦਾ ਕੇਸ ਪਾ ਦਿਓ, ਤੁਹਾਨੂੰ ਪੁੱਛ ਕੇ ਪਾਉਣਾ, ਅਗਲਿਆਂ ਨੇ ਜਿੱਦੇ ਕੇਸ ਪਾਉਣਾ, ਉਹਦੇ ਤੇ ਸਾਰੇ ਲਪੇਟੇ ਜਾਣਗੇ। ਅੱਜ ਤੁਹਾਨੂੰ ਲੱਗਦਾ ਕਿ ਸਾਨੂੰ ਸਰਕਾਰਾਂ ਨੇ ਸਿਕਿਉਰਿਟੀ ਦੇ ਦਿੱਤੀ ਆ ਕਿ ਸਾਡੇ ਚਾਰ ਚੁਫੇਰੇ ਬੰਦੇ ਰਾਫਲਾਂ ਵਾਲੇ ਆ। ਪਹਿਲੀ ਗੱਲ ਤਾਂ ਇਹ ਆ, ਕੋਈ ਕਿਸੇ ਨੂੰ ਨਹੀਂ ਮਾਰਦਾ। ਰੱਬ ਨਾ ਮਾਰੇ, ਬੰਦਾ ਬੰਦੇ ਨੂੰ ਨਹੀਂ ਮਾਰ ਸਕਦਾ। ਜਿੱਦੇ ਅਕਾਲ ਪੁਰਖ ਦੀ ਨਿਗਾਹ, ਤੁਹਾਡੇ ਸਵਾਸ ਪੂਰੇ ਹੋ ਗਏ, ਉਹਦੇ ਤੁਸੀਂ ਚਾਹੇ 1000 ਗਨਮੈਨ ਲੈ ਲਓ, ਉਹਦੇ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਇਹ ਕੁਦਰਤ ਦਾ ਨਿਯਮ ਆ। ਜਿੱਦੇ ਤੁਸੀਂ ਚਾਹੇ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰੋ, ਕਿਸਾਨ ਹਮੇਸ਼ਾ ਸੱਪਾਂ ਦੀਆਂ ਸਿਰੀਆਂ ਉੱਤੇ ਰਹਿੰਦੇ ਆ, ਦਿਨ ਰਾਤ ਕੰਮਕਾਰ ਕਰਦੇ ਆ। ਤੇ ਦੂਸਰੇ ਪਾਸੇ ਕਈ ਇਹੋ ਜਿਹੇ ਰਾਜੇ ਵੀ ਹੋਏ ਆ ਜਿਨ੍ਹਾਂ ਨੇ ਕਿ ਚਾਰੇ ਪਾਸੇ ਬੰਗਲੇ ਬਣਾ ਲਏ ਸੀ ਸੀਸ ਮਹਿਲਾਂ ਦੇ, ਕਿ ਕੰਚ ਦੇ ਬੰਗਲੇ ਬਣਾ ਲਏ ਸੀ, ਕਿ ਕਿਸੇ ਨੇ ਦੱਸਿਆ ਸੀ ਕਿ ਤੁਹਾਡੀ ਮੌਤ ਭਾਈ ਸੱਪ ਦੇ ਨਾਲ ਹੋਣੀ ਆ, ਡੱਸਣ ਦੇ ਨਾਲ ਹੋਣੀ ਆ। ਰਾਜਾ ਕਹਿੰਦਾ, ਮੇਰੇ ਬੰਗਲੇ ਜਿਹੜੇ ਚਾਰੇ ਪਾਸੇ ਜਿਹੜੇ ਕੰਚ ਦੇ ਬਣਾ ਦਿਓ, ਸੱਪ ਤਾਂ ਕੀ ਇੱਥੇ ਜਿਹੜੀ ਕਿ ਕੀੜੀ ਵੀ ਨਹੀਂ ਵੜ ਸਕਦੀ ਸੀ, ਉਸ ਤਰ੍ਹਾਂ ਬੰਗਲੇ ਬਣਾ ਲਏ। ਕਹਿੰਦੇ ਇੱਕ ਵਾਰ ਟਾਈਮ ਆਇਆ, ਉਹਦੇ ਅਹਿਲਕਾਰਾਂ ਵੱਲੋਂ ਉਹਨੇ ਇੱਕ ਫੁੱਲ, ਸੁਗੰਧੀ ਦਾ ਫੁੱਲ, ਕਿਉਂਕਿ ਇਹ ਰਾਜੇ ਮਹਾਰਾਜੇ ਇਹਨਾਂ ਚੀਜ਼ਾਂ ਦੇ ਸ਼ੌਕੀਨ ਹੁੰਦੇ ਆ, ਸੁਗੰਧੀਆਂ ਦੇ। ਕਹਿੰਦੇ ਜੀ ਉਹਦੇ ਅਹਿਲਕਾਰ ਨੇ ਇੱਕ ਜਿਹੜਾ ਫੁੱਲ ਤੋੜ ਕੇ ਰਾਜੇ ਨੂੰ ਸੁੰਘਾਉਣਾ ਸ਼ੁਰੂ ਕੀਤਾ, ਵਾਸਨਾ ਵੀ ਵਾਸਨਾ ਲਏ, ਕਾਂ ਵਾਸਨਾ ਦੇ ਭੁੱਖੇ ਹੁੰਦੇ ਆ ਤੇ ਵਾਸਨਾ ਦੇ ਭੁੱਖੇ ਹੁੰਦੇ ਆ। ਇਹ ਸਾਖੀ ਹੈ ਇੱਕ, ਦੱਸਿਆ ਜਾ ਰਿਹਾ ਕਿ ਜਦੋਂ ਫੁੱਲ ਨੂੰ ਸੁੰਘਾਉਣ ਲੱਗੇ ਤਾਂ ਕਹਿੰਦੇ ਉਹਦੇ ਨੱਕ ਉੱਤੇ ਉਹਦੇ ਵਿੱਚ ਛੋਟਾ ਜਿਹਾ ਕੋਈ ਸੱਪ ਦਾ ਬੱਚਾ ਲਾ ਲਓ ਜਾਂ ਉਸ ਟਾਈਮ ਦਾ ਕੋਈ ਕੁਦਰਤ ਵੱਲੋਂ ਵਰਤਾਰਾ ਕਹਿ ਦਿਓ ਕਿ ਉਹਦੇ ਨੱਕ ਉੱਤੇ ਡੰਗ ਮਾਰਿਆ। ਤੇ ਉਸੇ ਦਿਨ, ਜਿਸ ਦਿਨ ਦੱਸਿਆ ਸੀ ਕਹਿੰਦੇ ਕਿਸੇ ਫਕੀਰ ਨੇ, ਰਾਜੇ ਦੀ ਉਸੇ ਦਿਨ ਹੀ ਮੌਤ ਹੋ ਗਈ। ਕਹਿਣ ਦਾ ਭਾਵ ਕਿ ਜਿਸ ਦਿਨ ਭਾਈ ਤੁਹਾਡਾ ਦਾਣਾ ਪਾਣੀ ਇਸ ਦੁਨੀਆ ਚੋਂ ਮੁੱਕ ਚੱਲਿਆ, ਮੁੱਕ ਗਿਆ, ਉਹਦੇ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਇਹ ਤੁਹਾਡੇ ਸਾਹਮਣੇ ਇਤਿਹਾਸ ਪਿਆ। ਔਰੰਗਜ਼ੇਬ ਤੋਂ ਲੈ ਕੇ ਮੱਸਾ ਰੰਗੜ, ਅਬਦਾਲੀ, ਇੰਦਰਾ ਗਾਂਧੀ, ਬੇਅੰਤਾ, ਇਹ ਕੁਦਰਤੀ ਨਿਯਮ ਨੇ। ਇਹ ਕੋਈ ਉਹਨਾਂ ਨੂੰ ਜਾਂ ਆਪਾਂ ਇਹ ਕਹਿ ਲਈਏ ਕਿ ਪ੍ਰਮਾਤਮਾ ਨੇ ਡਿਊਟੀ ਲਾਈ ਆ, ਕੋਈ ਕਿਸੇ ਨੂੰ ਮਿੱਥ ਕੇ ਨਹੀਂ ਮਾਰਦਾ ਕਿ ਵੀ ਭਾਈ ਹਾਂ ਤੁਹਾਨੂੰ ਇਹ ਕੁਦਰਤ ਦਾ ਇੱਕ ਵਰਤਾਰਾ ਹੁੰਦਾ ਕਿ ਬੰਦੇ ਨੇ, ਆਪਾਂ ਕਹਿ ਦਿੰਦੇ ਆ ਕਿ ਫਲਾਨਾ ਬੰਦਾ ਇਸ ਤਰ੍ਹਾਂ ਮਰ ਗਿਆ ਜੀ, ਇਸ ਤਰ੍ਹਾਂ ਫਲਾਨਾ ਫਿਰਦਾ ਸੀ, ਇੱਕ ਬਹਾਨਾ ਬਣ ਜਾਂਦਾ, ਪਰ ਕੋਈ ਕਿਸੇ ਨੂੰ ਨਹੀਂ ਮਾਰਦਾ। ਇੱਕ ਵਾਧੂ ਭੁਲੇਖਾ ਗਾ ਕਿ ਤੁਸੀਂ AK-47 ਵਾਲੇ ਰੱਖ ਲਏ ਕਿ ਤਾਂ ਤੁਹਾਡੀ ਬਚਤ ਹੋ ਜੂ। ਤੁਸੀਂ ਮਰਨਾ, ਹੋਰ ਬਿਮਾਰੀ ਨਾਲ ਵੀ ਮਰ ਸਕਦੇ ਹੋ, ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਪਰ ਜਿਹੜੇ ਤੁਸੀਂ ਪਾਪ ਕਮਾਉਂਦੇ ਹੋ, ਉਹ ਤੁਸੀਂ ਭੁੱਲ ਜਾਂਦੇ ਹੋ ਕਿ ਭਾਈ ਅਸੀਂ ਆਹ ਪਾਪ ਕਮਾਏ ਸੀ, ਸਾਨੂੰ ਇਹਦਾ ਫਲ ਮਿਲਿਆ, ਇਸ ਕਰਕੇ ਅਸੀਂ ਮਰੇ ਆ, ਇਸ ਕਰਕੇ ਅਸੀਂ ਜ਼ਿੰਦਗੀ ਇਹ ਨਰਕਾਂ ਦੀ ਭੋਗੀ ਆ। ਜਦੋਂ ਬੰਦਾ ਉਹ ਭੁੱਲ ਜਾਵੇ, ਪਾਪ ਭੁੱਲ ਜਾਵੇ, ਤਾਂ ਫਿਰ ਅੰਤ ਨੂੰ ਜਿਹੜਾ ਵੇਲਾ ਆਉਂਦਾ ਗਾ, ਹਰ ਇੱਕ ਦਾ ਆਉਣਾ ਗਾ, ਹਰ ਇੱਕ ਜੀਵ ਜੰਤੂ ਦਾ ਆਉਣਾ ਗਾ।
ਤੇ ਅੱਜ ਮਜੀਠੀਏ ਨੇ ਜੋ ਅੱਤ ਚੁੱਕੀ ਹੋਈ ਆ, ਸਿਰਫ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਪਰਿਵਾਰ ਨੂੰ ਦਬਾਉਣ ਵਾਸਤੇ ਜਾਂ ਉਹਦੀ ਪਾਰਟੀ ਨੂੰ ਦਬਾਉਣ ਵਾਸਤੇ। ਭਾਈ, ਵਿਰੋਧ ਕਰੋ, ਹਰ ਇੱਕ ਦਾ ਅਧਿਕਾਰ ਆ ਵਿਰੋਧ ਕਰਨ ਦਾ, ਜਿਹੜਾ ਤੁਹਾਡੇ ਨਹੀਂ ਕਿਸੇ ਦੇ ਨਾਲ ਰਲਦੇ। ਹੁਣ ਤੁਸੀਂ ਦੇਖ ਲਓ, ਦੂਜੀ ਪਾਰਟੀਆਂ ਦਾ ਘਸਮਾਨ ਦੇਖਦੇ ਆ, ਲੋਕ ਸਭਾ ਦੇ ਵਿਧਾਨ ਸਭਾ ਦੇ ਵਿੱਚ ਦੇਖਦੇ ਆ ਕਿ ਉੱਥੇ ਵੀ ਗਾਲੀ ਗਲੋਚ ਹੋ ਜਾਂਦੇ ਆ, ਉੱਥੇ ਵੀ ਰਫੜਾ ਪੈ ਜਾਂਦਾ, ਕੁਰਸੀਆਂ ਚੱਲ ਜਾਂਦੀਆਂ ਨੇ। ਪਰ ਵਿਰੋਧ ਦੀ ਵੀ ਕੋਈ ਸੀਮਾ ਹੁੰਦੀ ਆ। ਇੱਕ ਹੁੰਦਾ ਬੰਦਾ ਕਿ ਹੱਥ ਧੋ ਕੇ ਬੰਦਾ ਉਹਦੇ ਮਗਰ ਪੈ ਗਿਆ, ਉਹਦੀ ਕਿਰਦਾਰ ਕੁਸ਼ੀ ਪਹਿਲਾਂ ਸਰਕਾਰਾਂ ਨੇ ਕਰਕੇ ਬਹੁਤ ਜ਼ੋਰ ਲਾ ਲਿਆ ਤੇ ਖਡੂਰ ਸਾਹਿਬ ਵਾਸੀਆਂ ਨੇ ਉਹਦਾ ਮੁੱਲ ਕੀ ਤਾਰਿਆ? 4 ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, MP ਬਣਾ ਦਿੱਤਾ। ਕਹਿੰਦੇ ਲਾ ਲਓ ਹੁਣ ਜ਼ੋਰ ਆ। ਇਸ ਤਰ੍ਹਾਂ ਹਰਪਾਲ ਸਿੰਘ ਖਾਰਾ ਵਕੀਲ ਸਾਹਿਬ ਕਹਿੰਦੇ ਆ ਕਿ ਭਾਈ ਤੁਸੀਂ ਜ਼ੋਰ ਲਾ ਲਓ, 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਮੁੱਖ ਮੰਤਰੀ ਬਣਾਉਣਾ, ਤੁਸੀਂ ਜਿੰਨੀਆਂ ਮਰਜ਼ੀ ਜੇਲ੍ਹਾਂ ਡੱਕ ਲਓ। ਕਹਿੰਦੇ ਹੁੰਦੇ ਆ ਝੂਠ ਦੇ ਪੈਰ ਨਹੀਂ ਹੁੰਦੇ, ਹਮੇਸ਼ਾ ਜਿਹੜੀ ਜਿੱਤ ਆ ਉਹ ਸੱਚ ਦੀ ਹੁੰਦੀ ਆ। ਇੱਕ ਗੁਨਾਹ ਕੀ ਕਰ ਲਿਆ ਭਾਈ ਅੰਮ੍ਰਿਤਪਾਲ ਸਿੰਘ ਨੇ? ਇੱਕ ਤਾਂ ਗੁਨਾਹ ਇਹ ਹੋ ਗਿਆ ਕਿ ਉਹ ਪੰਜਾਬ ਦੇ ਵਿੱਚ ਆ ਗਿਆ, ਸਭ ਤੋਂ ਵੱਡਾ ਗੁਨਾਹ ਕਿ ਬਾਹਰਲੇ ਦੇਸ਼ ਬੈਠਾ ਸੀ, ਚੰਗਾ ਸੀ, ਆਪਦਾ ਕਾਰੋਬਾਰ ਕਰਦਾ ਸੀ। ਦੂਸਰਾ ਗੁਨਾਹ ਉਹਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਛਕ ਕੇ ਕਰ ਲਿਆ। ਤੀਸਰਾ ਗੁਨਾਹ ਉਹਨੇ ਨਸ਼ੇ ਛੁਡਾਉਣੇ ਨੌਜਵਾਨਾਂ ਦੇ ਸ਼ੁਰੂ ਕਰ ਦਿੱਤੇ। ਇਹ ਗੁਨਾਹ ਨੇ ਜਿਹੜੇ ਇਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ, ਨਾ ਹੀ ਵਿਰੋਧੀਆਂ ਤੋਂ ਬਰਦਾਸ਼ਤ ਹੋਏ ਆ ਕਿ ਜਦੋਂ ਚੜ੍ਹਤ ਹੋ ਗਈ ਕਿ ਪਤਾ ਲੱਗ ਗਿਆ ਭਾਈ ਲੱਖਾਂ ਨੌਜਵਾਨ ਆ, ਮਾਵਾਂ ਭੈਣਾਂ ਬਜ਼ੁਰਗ ਤੱਕ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ ਗੱਲ ਚਾਰੇ ਪਾਸੇ ਹੋਣ ਲੱਗ ਪਈ, ਤਾਂ ਫਿਰ ਨਾ ਤਾਂ ਵਿਰੋਧੀਆਂ ਤੋਂ ਰਿਹਾ ਗਿਆ ਤੇ ਨਾ ਹੀ ਸਰਕਾਰ ਤੋਂ ਰਿਹਾ ਗਿਆ ਕਿ ਇਸ ਨੂੰ ਹੁਣ ਚਿੱਤ ਕਿਵੇਂ ਕਰਨਾ, ਇਸ ਨੂੰ ਖਤਮ ਕਿਵੇਂ ਕਰਨਾ। ਤੇ ਫਿਰ ਇਹਨਾਂ ਨੇ ਅੱਡੀ ਚੋਟੀ ਦਾ ਜਿਹੜਾ ਜ਼ੋਰ ਲੱਗਿਆ ਤੇ ਲਗਾਇਆ ਤੇ ਲਗਾ ਰਹੇ ਨੇ। ਪਰ ਇੱਕ ਦਿਨ ਐਸੀ ਗੱਲ ਬਣਨੀ ਆ, ਇਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਮਝੌਤਾ ਕਰਨਾ ਪੈਣਾ ਭਾਈ ਅੰਮ੍ਰਿਤਪਾਲ ਸਿੰਘ ਨਾਲ, ਹੋ ਸਕਦਾ ਮਾਫੀ ਮੰਗਣੀ ਪੈ ਜਾਵੇ। ਇਹ ਟਾਈਮ ਕਹਿੰਦੇ ਹੁੰਦੇ ਆ।
ਵਿਕਰਮ ਮਜੀਠੀਆ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਪਰਿਵਾਰ ਨੂੰ ਕਿਉਂ ਨਿਸ਼ਾਨਾ ਬਣਾ ਰਹੀਆ ਹੈਗਾ, ਕਿਉਂ ਉਹਨਾਂ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਾ ਰਹੀਆ ਹੈਗਾ? ਕਿਉਂਕਿ ਜਿਹੜਾ ਹੁਣ ਖਬਰਾਂ ਦੇ ਵਿੱਚ ਸੁਣਨੇ ਨੂੰ ਆ ਰਿਹਾ ਹੈ, ਮਿਲਣ ਡਿਆ ਹੈ, ਉਹ ਇਹੀ ਹੈ ਕਿ ਵਿਕਰਮ ਮਜੀਠੀਆ ਤੇ ਜਿਹੜਾ CM Bhagwant ਮਾਨ ਹੈ, CM Bhagwant ਮਾਨ ਨੇ ਵੀ ਜਿਹੜੇ ਪਹਿਲੇ ਵੱਡੇ ਵੱਡੇ ਦਾਅਵੇ ਕੀਤੇ ਸੀਗੇ, ਮੈਂ ਇਹਨਾਂ ਨੂੰ ਇੰਜ ਕਰ ਦਿਆਂਗਾ, ਮੈਂ ਇੰਜ ਕਰ ਦਿਆਂਗਾ, ਉਹ ਹੁਣ ਉਹਦੇ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ ਹੈਗਾ। ਔਰ ਜਿਹੜਾ ਜ਼ਰਾਏ ਤੇ ਮਾਲੂਮ ਹੁੰਦਾ ਹੈ, ਉਹ ਇਹੀ ਹੈ ਕਿ CM Bhagwant ਮਾਨ ਹੁਣ ਵਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਦੇ ਨਾਲ ਜਿਹੜਾ ਵਾ ਉਹ ਸੁਲ੍ਹਾ ਕਰਨ ਵਾਲਾ ਹੈ। ਜਦੋਂ ਇਹ ਆਪਸ 'ਚ ਮਿਲਣਗੇ ਸਾਰੇ, ਤੇ ਫੇਰ ਹੀ ਇਹ ਭਾਈ ਅੰਮ੍ਰਿਤਪਾਲ ਦੇ ਖਿਲਾਫ ਜੇਹੜਾ ਮਹਾਜ਼ ਇਹਨਾਂ ਨੇ ਖੋਲ੍ਹਿਆ, ਉਹ 'ਚ ਕਾਮਯਾਬ ਹੋ ਸਕਣਗੇ। ਇਹ ਇਹਨਾਂ ਦਾ ਖਿਆਲ ਹੈ।
کیونکہ 2027 ਦੇ ਇਲੈਕਸ਼ਨ 'ਚ ਜਿੱਤਣਾ ایہناں لئی ਜ਼ਰੂਰੀ ہے، ایہہ سمجھدے آ۔ اس ਵਾਸਤੇ ਇਹਨਾਂ ਦੀ ਕੋਸ਼ਿਸ਼ ਹੈ ਕਿ ਜਾਂ ਤੇ ਭਾਈ ਅੰਮ੍ਰਿਤਪਾਲ ਨੂੰ 2027 ਦੇ ਇਲੈਕਸ਼ਨ ਤੋਂ ਪਹਿਲੇ ਖਤਮ ਕਰਵਾ ਦਿੱਤਾ ਜਾਵੇ ਜਾਂ ਉਹਦੇ ਉੱਤੇ ਇੰਨੇ ਕੇਸ ਪਾ ਦਿੱਤੇ ਜਾਣ ਕਿ ਉਹ ਇਲੈਕਸ਼ਨ ਲੜਨੇ ਦੇ ਕਾਬਿਲ ਹੀ ਨਾ ਰਹੇ। ਇਸ ਲਈ ਤੇ ਤਰ੍ਹਾਂ ਤਰ੍ਹਾਂ ਦੇ ਝੂਠੇ ਜੇਹੜੇ ਆ ਉਹ ਮੁਕੱਦਮਾਤ ਬਣਾਏ ਜਾ ਰਹੇ ਹੈਗੇ ਆ, ਉਹਨਾਂ ਦੇ ਪਰਚੇ, ਜੇਹੜੇ ਉਹਨਾਂ ਦੇ ਖਿਲਾਫ ਕੇਸ ਬਣਾਏ ਜਾ ਰਹੇ ਹੈਗੇ ਆ। ਆਵਾਮ ਦੇ ਵਿੱਚ, ਲੋਕਾਂ ਦੇ ਵਿੱਚ, ਖਾਸ ਤੌਰ ਤੇ ਨੌਜਵਾਨ ਨਸਲ ਨੂੰ ਡਰਾਇਆ ਜਾ ਰਿਹਾ ਹੈਗਾ ਵਾ। ਜੇਹੜੇ ਵੀ ਪੰਜਾਬ, ਜਿਹੜੀ ਉਹਨਾਂ ਦੀ ਤਨਜ਼ੀਮ ਹੈਗੀ ਹੈ ਪੰਜਾਬ ਵਾਰਸ ਜਥੇਦਾਰ, ਜੇਹੜੇ ਵੀ ਉਹਨਾਂ ਨਾਲ ਜੁੜ ਰਹੇ ਹੈਗੇ ਆ, ਉਹਨਾਂ ਨੂੰ ਡਰਾਇਆ ਜਾ ਰਿਹਾ ਹੈ ਕਿ ਜਸ ਤਰ੍ਹਾਂ ਭਾਈ ਅੰਮ੍ਰਿਤਪਾਲ ਦਾ ਹਾਲ ਅਸੀਂ ਕਰਨੇ ਆ, ਇਸ ਤਰ੍ਹਾਂ ਹੀ ਬਾਕੀਆਂ ਦਾ ਵੀ ਹਾਲ ਹੋਏਗਾ, ਤਾਕਿ ਨੌਜਵਾਨ ਨਸਲ ਘੱਟ ਤੋਂ ਘੱਟ ਜੁੜੇ ਉਹਨਾਂ ਦੇ ਨਾਲ ਔਰ ਜਿਹੜੀ 2027 ਦਾ ਉਹਨਾਂ the mission ਹੈ, ਪੋਸੀਬਲ ਹੈ, ਉਹਨੂੰ ਉਹ ਜਿਹੜਾ ਉਹਨਾਂ ਨੇ ਮਿਸ਼ਨ ਬਣਾਇਆ, ਉਹ 'ਚ ਕਾਮਯਾਬੀ ਹਾਸਲ ਲੈਣਾ ਹੈ, ਉਹ ਉਹਨਾਂ ਦਾ ਪੋਸੀਬਲ ਹੋ ਸਕੇ। ਵੀਰੋ, ਤੁਹਾਡੀ ਕੀ ਰਾਏ ਹੈ ਇਸ ਦੇ ਬਾਰੇ? ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।